ਇਨਾਂ ਦੀ ਤਾਂ ਬੈਕਗ੍ਰਾਉਂਡ ਮੈਨੂੰ ਪਤਾ ਨਹੀਂ ਵੀ ਇਹ ਕਿੱਧਰੋਂ ਆਏ ਨੇ ਕੀ ਗੱਲ ਏ ਕੋਈ ਕਿਸਾਨੀ ਵਾਲੀ ਕੋਈ ਗੱਲ ਹੈ ਨਹੀਂ ਇਹਨਾਂ 'ਚ ਇਹ ਤਾਂ ਕੋਈ ਹੁਲੜ ਬਾਜੀ ਕਰਨ ਵਾਲੇ ਬੰਦੇ ਨੇ ਜਦ ਤਾਰੋ ਗੁਰੂ ਦਾ ਸਾਹਮਣਾ ਕਰਨਾ ਪਿਆ ਰਿਆ ਭਾਸ਼ਾਪਾ ਮੀਤਦਾਰਾਂ ਨੂੰ ਕਿਵੇਂ ਦੇਖ ਤੂੰ ਦੇਖੋ ਜਿਹੜੇ ਆਪਣੀ ਗੱਲ ਜਿਹੜੇ ਤਾਂ ਕਿਸਾਨ ਨੇ ਅਸਲੀ ਕਿਸਾਨ ਜਿਨ੍ਹਾਂ ਦਾ ਮਤਲਬ ਕਿਸ ਵਾਕੇ ਕਿਸਾਨਾਂ ਦੇ ਨਾਲ ਉਹਨਾਂ ਦੀ ਹਮਦਰਦੀ ਏ ਉਹ ਕਿਸਾਨ ਤਾਂ ਕੋਈ ਕਿਸਾਨੀ ਇਹ ਤਾਂ ਕੋਈ ਹੁੱਲੜ ਪਾਜੀ ਕਰਨ ਵਾਲੇ ਬੰਦੇ ਨੇ ਇਹਨਾਂ ਦੀ ਤਾਂ ਬੈਕਗ੍ਰਾਉਂਡ ਮੈਨੂੰ ਪਤਾ ਨਹੀਂ ਵੀ ਇਹ ਕਿਧਰੋਂ ਆਏ ਨੇ ਕੀ ਗੱਲ ਏ ਕੋਈ ਕਿਸਾਨੀ ਵਾਲੀ ਕੋਈ ਗੱਲ ਹੈ ਨਹੀਂ ਇਹਨਾਂ 'ਚ ਕਿਉਂਕਿ ਮੈਂ ਤਾਂ ਇਹਨਾਂ ਨੂੰ ਸਦਾ ਦਿੱਤਾ ਸੀਗਾ ਵੀ ਭਾਈ ਜੇ ਕੋਈ ਗੱਲਬਾਤ ਤੁਸੀਂ ਕਰਨੀ ਹੋਵੇ ਤੇ ਮੇਰੇ ਨਾਲ ਬੈਠ ਕੇ ਗੱਲ ਕਰੋ ਆਪਣੀਆਂ ਦੁੱਖ ਤਕਲੀਫਾਂ ਜਿਹੜੀਆਂ ਤੁਹਾਡੀਆਂ ਨੇ ਹੈਗੇ ਜਿਹੜੇ ਉਹ ਆਲਰੇਡੀ ਸੈਂਟਰਲ ਗਵਰਨਮੈਂਟ ਦੇ ਨਾਲ ਚਰਚਾ ਉਹਨਾਂ ਦੀ ਹੋ ਚੁੱਕੀ ਏ ਇਲੈਕਸ਼ਨ ਦੀ ਵਜ੍ਹਾ ਕਰਕੇ ਇਹ ਸਾਰੇ ਕੰਮ ਜਦੋਂ ਨਵੀਂ ਗਵਰਨਮੈਂਟ ਬਣੇਗੀ ਉਦੋਂ ਇਹਨਾਂ ਨੂੰ ਦੁਬਾਰਾ ਇਹਨਾਂ ਤੇ ਟੈਸਟ ਹੋਏਗੀ। ਬਹੁਤ ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ ਲਗਾਤਾਰ ਕਰ ਰਹੀਆਂ ਨੇ ਕਿ ਜੇ ਇਸ ਵਾਰ ਭਾਜਪਾ ਦੀ ਸਰਕਾਰ ਆਈ ਤਾਂ ਵੋਟ ਦਾ ਹੱਕ ਜਿਹੜਾ ਉਹ ਨਹੀਂ ਮਿਲੇਗਾ ਲੋਕਾਂ ਨੂੰ। ਤੁਸੀਂ ਇਹ ਦੇਖੋ ਉਹ ਤਾਂ ਇਸ ਵਾਰ ਦੀ ਗੱਲ ਕਰਦੇ ਵੀ ਐਸ ਵੇਲੇ ਭਾਜਪਾ ਦੀ ਸਰਕਾਰ ਜੇ ਵੋਟ ਦਾ ਹੱਕ ਅਸੀਂ ਮਾਰਨਾ ਹੁੰਦਾ ਜਾਂ ਅਸੀਂ ਇਹ ਡੈਮੋਕ੍ਰੈਟਿਕ ਸਿਸਟਮ ਨਾ ਕਰਨਾ ਫਿਰ ਹੁਣ ਕਰਦੇ ਅਗਲੀ ਵਾਰ ਦਾ ਕੀ ਮਤਲਬ? ਹੁਣ ਇਲੈਕਸ਼ਨ ਹੋ ਰਹੇ ਨੇ ਰੋਜ਼ ਦਾ ਇਹ ਪਲਾਨਿੰਗ ਕਰਕੇ ਟੀਵੀ ਤੇ ਚਰਚਾ ਕਰਕੇ ਅਖਬਾਰਾਂ ਚ ਸਾਨੂੰ ਗਾਲਾਂ ਕੱਢਦੇ ਨੇ ਤੇ ਹਾਲੇ ਡੈਮੋਕ੍ਰੇਸੀ ਨਹੀਂ ਹੈਗੀ ਇਹ ਤਾਂ ਲੋਕ ਇਹਨਾਂ ਦੇ ਖਿਲਾਫ ਹੋ ਗਏ ਇਹ ਲੋਕਾਂ ਦੇ ਵਿੱਚ ਇਹਨਾਂ ਦੀ ਕ੍ਰੈਡੀਬਿਲਟੀ ਖਤਮ ਹੋ ਗਈ ਬੇਤਬਰੀ ਨੇ ਅੱਜ 3 ਸਾਲ ਹੋ ਚੁੱਕੇ ਨੇ ਕਿਹਾ ਇਥੇ ਮੰਡੀ ਨਹੀਂ ਬਣ ਸਕਦੀ ਕੀ ਕਿਹਾ ਇਥੇ ਸੀਵਰੇਜ ਨਹੀਂ ਪੈ ਸਕਦਾਗਾ ਕਿਹਾ ਇੱਥੇ ਪਲੇਗ੍ਰਾਉਂਡ ਨਹੀਂ ਬਣ ਸਕਦੇਗਾ ਇਹ ਅਸੀਂ ਬਣਾ ਸਕਦੇ ਆ ਮੈਂ ਆਪਣੇ ਹਲਕੇ ਚ ਬਣਾਏ ਨੇ ਜਦੋਂ ਮੈਂ ਐਮਐਲਏ ਮਨਿਸਟਰ ਸੀ ਇਹ ਕਿਉਂ ਨਹੀਂ ਬਣਾ ਸਕਦੇ ਕਿਉਂਕਿ ਇਹ ਸਾਰਾ ਫਰਾਡ ਹੈ ਇਹ ਕੋਈ ਇਹਨਾਂ ਦਾ ਮਕਸਦ ਨਹੀਂ ਹੈ ਇੱਕ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਆਪਸ ਚ ਇੱਕ ਦੂਜੇ ਚ ਇੱਕ ਆਪੋਜੀਸ਼ਨ ਚ ਇੱਕ ਪਾਵਰ ਚ ਉਹ ਦਿੱਲੀ ਚ ਦੋਸਤ ਪੰਜਾਬ ਚ ਦੁਸ਼ਮਣ ਤੇ ਬੇਵਕੂਫ ਕੌਣ ਜਨਤਾ ਤੁਸੀਂ ਔਰ ਮੈਂ ਬੜਾ ਸੌਖਾ ਕੰਮ ਹੈ ਤਾਂ ਕਿਆ ਵਜ੍ਹਾ ਇਹ ਵੀ ਮੈਨੂੰ ਇਹਨਾਂ ਦੀ ਆਈਡੀਓਲੋਜੀ ਮਿਲਦੀ ਆ ਆਪਸ 'ਚ ਇਹਨਾਂ ਦੇ ਆਪਸ 'ਚ ਕਾਮਨ ਮਿਨਿਮਮ ਪ੍ਰੋਗਰਾਮ ਵੀ ਨਹੀਂ ਹੈਗੇ ਕੇ ਤੇ ਫਿਰ ਉੱਥੇ ਇੱਕ ਦੂਜੇ ਨੂੰ ਜੱਫੀਆਂ ਪਾਈ ਫਿਰਦੇ ਨੇ ਸਿਰਫ ਵੋਟ ਲੈਣ ਵਾਸਤੇ ਉੱਥੇ ਕੇਜਰੀਵਾਲ ਖੇਤਾ ਹੈ ਕਿ ਮੇਰੇ ਭਾਈਓ ਕਾਂਗਰਸ ਕੋ ਵੋਟ ਡਾਲੋ ਇੱਥੇ ਕਹਿੰਦਾ ਵੀ ਕਾਂਗਰਸ ਚੋਰ ਹੈ उनका जो प्रधान है कांग्रेस का वो तो सेम है वहाँ केजरीवाल आम आदमी पार्टी का भी प्रधान सेम है वहां राहुल जी कहते हैं बाकी के कांग्रेस के लीडर कहते हैं कि हमारा गठबंधन है हम एक हैं पंजाब में आके एक दूसरे गाड़ी निकालते हैं